ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਰਾਇਤਰਾਣਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਇੱਕ ਮੱਝ ਲੱਗਿਆ ਬਾਈ ਦੇ ਘਰੋਂ ਦਿਖਾਉਣਾ, ਸੂਆ ਤੀਜਾ, ਪਰ ਵੱਡੀ ਬੁੱਢੀ ਆ ਗਈ ਸੱਜਣੋ ਫੁੱਲ ਤੇ ਨਾਲ ਇਹਦੇ ਆ ਗਈ ਕੱਟੀ। ਬਾਕੀ ਡਿਟੇਲ ਆ ਜਿਹੜੀ ਬਾਈ ਨੂੰ ਪੁੱਛ ਲਾਂਗੇ, ਦੁੱਧ ਦਾ ਕੀ ਰਿਕਾਰਡ ਰਿਹਾ ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਬਾਈ ਤੋਂ। ਆ ਜਾਓ ਜੀ। ਹੋਰ ਕੀ ਹਾਲ ਆ ਜੀ?
ਵਧੀਆ ਹੀ ਹੈ।
ਚੜ੍ਹਦੀ ਕਲਾ।
ਹਾਂ।
ਐਡਰੈਸ ਦੱਸ ਦਿਓ ਪ੍ਰੋਪਰ, ਘਰ ਆਪਣਾ ਕਿਹੜੇ ਏਰੀਆ ਆ ਗਿਆ?
ਪਿੰਡ ਰਾਤ ਹਰਿਆਣਾ ਬਈ ਆਪਣਾ, ਖੇਤਾਂ 'ਚ ਘਰ ਆ ਗਿਆ, ਬਾਦਲਗੜ੍ਹ ਦੀ ਸੜਕ ਤੇ।
ਹਾਂਜੀ। ਬਾਦਲਗੜ੍ਹ ਵਾਲੇ ਰੋਡ ਤੇ ਖੇਤਾਂ 'ਚ ਡੇਰੇ ਆ ਗਏ ਹਨਾ?
ਹਾਂ।
ਨੰਬਰ ਵੀ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਬਿਆਲੀ ਬਾਹਠ ਇੱਕ ਸੌ ਸੋਲਾਂ।
ਅਠਾਨਵੇਂ ਇੱਕ ਬਿਆਲੀ ਤੇ ਬਾਹਠ ਇੱਕ ਸੌ ਸੋਲਾਂ ਦਾ। ਪਰਲੇ ਬੰਨੇ ਜਾ ਕੇ ਨਾ ਮੱਝ ਦਾ ਕੱਦ ਕੁੱਦ ਵੀ ਕਰਾ ਦੇ ਚੈੱਕ ਇੱਕ ਵਾਰੀ। ਵਜਨ ਵਜਨ ਆ ਗਿਆ ਸੱਜਣੋ ਫੁੱਲ, ਵੱਡੀ ਬੁੱਢੀ ਵਾਲਾ ਕੋਈ ਲੇਖਾ ਨਹੀਂ ਹੈਗਾ ਮੱਝ ਦਾ, ਛੋਟੀ ਵਾਲਾ ਸੀਨ ਨਹੀਂ, ਇਹ ਲੱਗੂਗਾ ਵੀ ਜਿਵੇਂ ਰੇਲ ਦੇ ਡੱਬੇ ਵਾਲਾ ਕੰਮ ਹੀ ਹੈਗਾ। ਤੇ ਨਾਲ ਇਹਦੇ ਕੱਟੀ ਆ ਗਈ ਬਾਈ?
ਹਾਂ।
ਇਹ ਸੂਈ ਕਦੋਂ ਆ?
ਕੱਲ ਸੂਈ ਹੈ ਵੀਰੇ।
ਤੋਰੋ ਜੀ, ਖੋਲ ਕੇ ਤੋਰ ਦੋ। ਇੱਥੋਂ ਇੱਥੋਂ ਕਰੀ ਅਡਰ ਕੁਆਲਿਟੀ ਕਰਾ ਦੀ ਚੈੱਕ ਹੋਏ। ਹਾਂਜੀ ਬਾਈ, ਤੋਰ ਦੇ ਘੁਮਾ ਕੇ ਆਨੂੰ। ਤੇ ਬੋਲਾ ਬੂਲਾ ਕੱਢਿਆ ਪਿਆ ਕੁਛ?
ਹਾਂ ਵੀਰੇ।
ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਛੇ ਕੁ ਕਿਲੋ ਕੱਢਿਆ ਬਈ।
ਛੇ ਕਿਲੋ। ਤੇ ਸਮਾਂ ਹੋ ਰਿਹਾ ਸੱਜਣੋ ਦੁਪਹਿਰ ਦਾ, ਕੱਦ ਬੈੱਡ ਫੁੱਲ ਡਬਲ ਆ ਤੇ ਬਾਡੀ ਬੂਡੀ ਵਾਲਾ ਵੀ ਕੋਈ ਲੇਖਾ ਨਹੀਂ ਹੈਗਾ ਉੱਤੋਂ, ਜਿਹੜੇ ਹਿਸਾਬ ਨਾਲ ਨਾ ਮੱਝ ਦੀ ਚੜਾਈ ਚੜੂਈ ਆ। ਐਦਾਂ ਦੀਆਂ ਮੱਝਾਂ ਇਹ ਮੰਨ ਲਓ ਤੁਸੀਂ ਵੀ ਗਿਣਤੀ ਦੀਆਂ ਮੱਝਾਂ ਜੀ ਦੇਖਣ ਨੂੰ ਮਿਲਦੀਆਂ ਨੇ, ਜਿਹੜੇ ਹਿਸਾਬ ਨਾਲ ਮੱਝ ਦਾ ਚਗਾਠਾ ਚਗੂਠਾ ਆ ਗਿਆ ਉੱਤੋਂ ਤੇ ਕੱਦ ਵਿੱਡਾ ਕਮਾਲ ਆ ਬਾਈ। ਉਰਲੇ ਬੰਨੇ ਇੱਥੋਂ ਤੇ ਇੱਥੋਂ ਦਿਖਾ ਦੀ ਕਰੀ ਓਏ। ਸੱਚ ਮੁੱਚ ਹੀ ਉਹੀ ਗੱਲ ਆ ਵੀ ਦੋ ਮਹੀਆਂ ਜਿੰਨਾ ਵਜਨ ਲਈ ਫਿਰਦੀ ਆ ਨਾ ਕੱਲੀ ਇਹ।
ਹਾਂ।
ਕਿਹੜਾ ਹੋਰ ਘੁਮਾ ਦੇ ਇਧਰੋਂ ਬਾਈ, ਐ ਨੂੰ ਲੈ ਚੱਲ। ਸੂਆ ਕਿਹੜਾ ਇਹਦਾ?
ਤੀਜਾ ਸੂਆ ਸੂਈ ਹੈ ਵੀਰੇ।
ਨਾਲ ਕੱਟੀ ਆ ਨਾ?
ਹਾਂ।
ਦੂਜੇ ਸੂਏ ਜਮਾ ਜੈਨੂਅਨ ਚੋਣ ਵਾਲਾ ਦੁੱਧ ਕਿੰਨਾ ਚੋਲਿਆ ਆਪਾਂ ਨੇ ਘਰੇ?
ਅਠਾਰਾਂ ਕਿਲੋ ਛੇ ਸੌ ਗ੍ਰਾਮ ਦੁੱਧ ਚੋਇਆ।
ਕੰਡੇ ਦਾ?
ਕੰਡੇ ਦਾ।
ਕੰਡੇ ਤੋਲਣ ਵਾਲਾ ਅਠਾਰਾਂ ਕਿਲੋ ਤੇ ਛੇ ਸੌ ਗ੍ਰਾਮ।
ਹਾਂ।
ਐਗਤੀ ਕਿੰਨਾ ਕੁ ਕਰ ਦੂਗੀ?
ਐਗਤੀ ਬਈ ਕਰ ਜੂਗੀ ਵੀਹ ਪਲੱਸ।
ਅਠਾਰਾਂ ਛੇ ਸੌ ਚੋਲਿਆ, ਉਹੀ ਗੱਲ ਆ ਵੀ ਬਾਈ ਨੇ ਜਾਣਕਾਰੀ ਦਿੱਤੀ ਆ ਸੱਜਣੋਂ ਜਮਾ ਜੈਨੂਅਨ ਜੀ। ਐਗਤੀ ਬਾਈ ਕਹਿੰਦਾ ਵੀਹ ਪਲੱਸ ਇਹ ਝੋਟੀ ਕਰ ਜੂਗੀ, ਪਰ ਬਾਡੀ ਬੂਡੀ ਕੱਦ ਵਿੱਢ ਆ ਗਿਆ ਫੁੱਲ ਡਬਲ ਬੰਦੇ ਬਾਈ। ਤੇ ਪਲੱਸ ਪੁਆਇੰਟ ਇੱਕ ਹੋਰ ਆ ਸੱਜਣੋ, ਇਹਦੇ ਨਾਲ ਵੀ ਨਾ ਕੱਟੀ ਆ ਗਈ, ਨਾਲ ਗਹਿਰੀ ਕੱਟੀ ਤੇ ਮਾਰਦੀ ਕੈਮਰਾ, ਕੱਟੀ ਵੀ ਬਹੁਤ ਕੁਆਲਿਟੀ ਦੀ ਆ ਗਈ। ਤੇ ਇੱਥੋਂ ਯਾਰ ਮੱਝ ਦੇ ਕੱਦ ਦਾ ਆਈਡੀਆ ਵੀ ਕਰਾ ਦੀਆਂ ਆਪਣੇ ਕੱਦ ਤੋਂ। ਤੇ ਚੜਾਈ ਚੜੂਈ ਵਾਲਾ ਤੇ ਇਹਦਾ ਹੱਥ ਨਹੀਂ ਜਾਂਦਾ ਪੂਰੀ ਬਾਂਹ, ਉਦੋਂ ਵੀ ਵੱਧ ਚੜਾਈ ਵਾਲੀ ਆ ਗਈ। ਤੇ ਲੇਵਾ ਰੱਖਦੀ ਆ ਬਿਲਕੁਲ, ਇੱਥੋਂ ਇਹ ਕਹਿ ਸਕਦੇ ਆ ਵੀ ਟੁੱਟਵਾਂ ਜਿਹੇ ਲੇਵੇ ਵਾਲਾ ਕੰਮ ਨਹੀਂ, ਖੁੱਲੇ ਲੇਵੇ ਦੀ ਮੈਂ ਆ ਗਈ। ਤੇ ਰੱਖਦੀ ਆ ਨਾਲ ਲੱਗ ਮਾਜਾ ਬਾਈ ਹਨਾ। ਚੋਣ ਚਵਾਉਣ ਦੀ ਕਿਵੇਂ ਆ?
ਹਾਂ। ਚੋਣ ਦੀ ਧਾਰ ਪੋਲੀ ਹੈ, ਸੀਲ ਹੈ ਮੈਂਸ ਯਾਰ।
ਛਰਲਾ ਛਿੱਟਾ ਤਾਂ ਨਹੀਂ?
ਨਾ ਨਾ।
ਭਾਰ ਬੋਝ ਦਿਖਾਉਂਦੀ ਹੋਵੇ?
ਨਾ ਨਾ ਕੋਈ।
ਟੈਟ ਫੈਟ ਧਾਰ ਕੋਈ?
ਨਾ।
ਸੌ ਦੀ ਸੌ ਯਾਰ ਇੱਕ ਪੱਖ ਤੋਂ।
ਹਾਂ।
ਕੱਟੀ ਵੀ ਦੇ ਦਾਂਗੇ ਨਾਲ ਹੀ ਫਿਰ।
ਹਾਂ।
ਕਿੰਨੇ ਪੈਸੇ ਲਵਾਂਗੇ?
ਇਹਦਾ ਦੋ ਪੱਚੀ ਵੀਰੇ ਲੈ।
ਫਿਕਸ ਜਾਂ ਕਿੰਨਾ ਕਰ ਦਾਂਗੇ ਜਮੀ?
ਦੋ ਵੀਹ ਕੁ ਦਾ।
ਦੋ ਵੀਹ ਦੀ।
ਹਾਂ।
ਆ ਦੋ ਲੱਖ ਤੇ ਵੀਹ ਹਜ਼ਾਰ ਬਾਈ ਕਹਿੰਦਾ ਨੇ ਇਹਦਾ ਆਪਾਂ ਨੇ ਇਹ ਮੰਨ ਲਓ ਵੀ ਲੈਣਾ ਹੀ ਆ ਦੋ ਲੱਖ ਤੇ ਵੀਹ। ਉਹ ਚੋਂ ਛੋਟ ਛੱਪੇ ਵਾਲਾ ਸਿਸਟਮ ਜੀ ਰਹਿ ਜੂਗਾ ਮਾੜਾ ਮੋਟਾ। ਤੇ ਸੁਭਾਅ ਤਾਂ ਤੁਸੀਂ ਚੈੱਕ ਕਰੀਏ ਜਾਂਦੇ, ਕਿਉਂਕਿ ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਗਈ, ਬਾਡੀ ਦੀ ਬਣਤਰ ਵੀ ਬਹੁਤ ਕਮਾਲ ਦੀ ਆ, ਕੱਦ ਵਿੱਡ ਵੀ ਫੁੱਲ ਆ। ਤੇ ਮੇਨ ਗੱਲ ਆ ਨਾ, ਇਹ ਘਰੇਲੂ ਸੱਜਣ ਕੋਲੇ ਮੱਝ ਆ, ਜੇ ਹੁੰਦੀ ਕਿਸੇ ਵਪਾਰੀ ਕੋਲੇ, ਵਪਾਰੀ ਕੋਲੇ ਤੁਹਾਨੂੰ ਪਤਾ ਹੀ ਆ ਵੀ ਕੀਮਤਾਂ ਕਿੱਥੇ ਵਗ ਜਾਂਦੀਆਂ ਨੇ ਜਾ ਕੇ, ਹਨਾ? ਜਦੋਂ ਵਪਾਰੀ ਸੱਜਣ ਕੋਲੇ ਮੱਝ ਵਗ ਜਾਂਦੀ ਆ, ਕਿਉਂਕਿ ਸਾਂਭ ਸੰਭਾਲ ਦਾ ਵੱਟਾ ਵੀ ਹੋ ਜਾਂਦਾ।
ਹੂੰ।
ਤੇ ਬਾਕੀ ਘਰ ਦੀ ਆ ਮੱਝ ਇਹ ਆਪਣੀ ਆ ਜਾਂ ਹੀ ਪਰਲੇ ਬੰਨੇ ਇਹਦੇ ਕੱਦ ਦਾ ਆਈਡੀਆ ਜਾਂ ਹੋ ਜੂ, ਪਰਲੇ ਬੰਨੇ ਖੜ ਜਾ।
ਹਾਂ ਬਈ, ਘਰ ਦੇ।
ਤੇ ਸੀਮਨ ਦਾ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਆ ਇਹ? ਟੀਕੇ ਦਾ ਤਾਂ ਨਹੀਂ ਪਤਾ ਆਪ ਕਿਹੜੇ ਦੀ ਆ?
ਨਾ ਨਾ।
ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ ਸੂਣ ਤੋਂ ਬਾਅਦ?
ਦੁੱਧ ਵਧੀਆ ਦਿੰਦੀ ਹੈ ਵੀਰੇ।
ਠੀਕ ਹੈ ਗੱਲ।
ਹਾਂ।
ਤੇ ਨੰਬਰ ਬੋਲ ਦਿਓ ਜੀ ਤੁਹਾਡਾ।
ਅਠਾਨਵੇਂ ਇੱਕ ਸੌ ਬਿਆਲੀ ਬਾਹਠ ਇੱਕ ਸੌ ਸੋਲਾਂ।
ਅਠਾਨਵੇਂ ਇੱਕ ਬਿਆਲੀ ਤੇ ਬਾਹਠ ਇੱਕ ਸੌ ਸੋਲਾਂ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਰਾਇਤਰਾਣਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਆ ਗਿਆ ਸੱਜਣੋ ਜਾਖਲ ਹਰਿਆਣਾ। ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ, ਨੇੜਾ ਕੇ ਪਾਸ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।